ਜੀ ਦੋਸਤੋ, ਕਰੋ ਨੋਟ ਅੱਜ ਹੋਣ ਵਾਲੇ Kabaddi ਦੇ ਮੈਚ। ਅੱਜ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਕਿੱਥੇ-ਕਿੱਥੇ Kabaddi ਦੇ ਮੈਚ ਹੋਣਗੇ? ਤਾਂ ਦੋਸਤੋ, ਅੱਜ ਬਹੁਤ ਵਧੀਆ Kabaddi ਦੇ ਕੱਪ ਹੋ ਰਹੇ ਆ ਅਤੇ ਅੱਜ ਇੱਥੇ ਮੋਟਰਸਾਈਕਲ, ਟਰੈਕਟਰ ਅਤੇ ਮੱਝਾਂ ਦਿੱਤੀਆਂ ਜਾਣਗੀਆਂ, ਉਹਨਾਂ ਦੀ ਗੱਲ ਕਰਾਂਗੇ ਆਪਾਂ। ਇਸ ਲਈ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਅਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਉਹ ਆਪਣੇ YouTube channel kabaddi ਇੱਕ ਸੌ ਪੰਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਜਿਹੜੇ ਭਰਾ ਇਸ ਵੀਡੀਓ ਨੂੰ ਆਪਣੇ Facebook page kabaddi ਇੱਕ ਸੌ ਪੰਜ ਰਾਹੀਂ ਦੇਖ ਰਹੇ ਆ ਤਾਂ ਉਹ ਆਪਣੇ Facebook page kabaddi ਇੱਕ ਸੌ ਪੰਜ ਨੂੰ ਵੀ ਜ਼ਰੂਰ ਲਾਈਕ ਅਤੇ ਫੋਲੋ ਕਰ ਲਓ। ਦੋਸਤੋ, ਅੱਜ ਜਿਹੜੇ Kabaddi ਦੇ ਮੈਚ ਹੋਣਗੇ ਇਹ ਕਰਵਾਏ ਜਾਣਗੇ ਪਿੰਡ ਭਮਾਲ, ਲੁਧਿਆਣਾ। ਇੱਥੇ ਦੋਸਤੋ ਅੱਜ Kabaddi ਪੰਤਾਲੀ ਕਿਲੋ ਤੇ Kabaddi ਸਤਵੰਜਾ ਕਿਲੋ ਦੇ ਮੈਚ ਕਰਵਾਏ ਜਾਣਗੇ। Kabaddi ਪੰਤਾਲੀ ਕਿਲੋ ਵਿੱਚ ਦੋ ਖਿਡਾਰੀ ਬਾਹਰੋਂ ਖੇਡਣਗੇ ਤੇ ਪਹਿਲਾ ਇਨਾਮ ਇਕਤਾਲੀ ਸੌ ਤੇ ਦੂਜਾ ਇਨਾਮ ਇਕੱਤੀ ਸੌ ਆ। ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਹੋਣਗੇ। ਤੇ ਬਾਕੀ Kabaddi ਸਤਵੰਜਾ ਕਿਲੋ ਵਿੱਚ ਵੀ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ ਪੈਂਹਠ ਸੌ ਤੇ ਦੂਜਾ ਇਨਾਮ ਪੰਦਰਾਂ ਸੌ ਹੋਵੇਗਾ ਤੇ ਬੈਸਟਾਂ ਨੂੰ ਪੱਖੇ ਦਿੱਤੇ ਜਾਣਗੇ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ ਇਹ ਮੈਚ ਕਰਵਾਏ ਜਾਣਗੇ ਪਿੰਡ ਹੋਵੇਗਾ ਐਂਦਗੜ੍ਹ, ਜ਼ਿਲ੍ਹਾ ਹੋਵੇਗਾ ਮੋਗਾ। ਇੱਥੇ ਅੱਜ Kabaddi ਬਵੰਜਾ ਕਿਲੋ ਅਤੇ Kabaddi ਪੈਂਹਠ ਕਿਲੋ ਦੇ ਮੈਚ ਹੋਣਗੇ। Kabaddi ਬਵੰਜਾ ਕਿਲੋ ਨਰੋਲ ਦੇ ਮੈਚ ਆ, ਪਹਿਲਾ ਇਨਾਮ ਪੰਜ ਹਜ਼ਾਰ ਆ, ਦੂਜਾ ਇਨਾਮ ਚਾਰ ਹਜ਼ਾਰ ਆ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ ਆ। ਅਤੇ Kabaddi ਪੈਂਹਠ ਕਿਲੋ ਵਿੱਚ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ ਪੰਦਰਾਂ ਹਜ਼ਾਰ, ਦੂਜਾ ਇਨਾਮ ਬਾਰਾਂ ਹਜ਼ਾਰ ਤੇ ਬੈਸਟਾਂ ਨੂੰ ਇੱਕੀ ਇੱਕੀ ਸੌ ਰੁਪਏ ਆ। ਤੇ ਇਸ ਦਾ ਲਾਈਵ ਚੱਲ ਸਕਦਾ Kabaddi ਫੋਰ ਕੇ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਕਰਵਾਏ ਜਾਣਗੇ ਇਹ ਕਰਵਾਏ ਜਾਣਗੇ ਪਿੰਡ ਬਟਹੈਰੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਇੱਥੇ Kabaddi ਪਝੱਤਰ ਕਿਲੋ ਦੇ ਮੈਚ ਹੋਣਗੇ, ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ ਇੱਕੀ ਹਜ਼ਾਰ ਆ, ਦੂਜਾ ਇਨਾਮ ਅਠਾਰਾਂ ਹਜ਼ਾਰ ਆ, ਬੈਸਟਾਂ ਨੂੰ ਸਾਈਕਲ ਆ। ਤੇ Kabaddi ਇੱਕ ਪਿੰਡ ਓਪਨ ਦੇ ਮੈਚ ਵੀ ਹੋਣਗੇ, ਪਹਿਲਾ ਇਨਾਮ ਇਕਵੰਜਾ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਜਾਣਗੇ। ਅਤੇ ਇਹਦਾ ਲਾਈਵ ਚੱਲੇਗਾ ਇੱਕ ਦੋ ਤਿੰਨ ਲਾਈਵ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਕਰਵਾਏ ਜਾਣਗੇ ਇਹ ਕਰਵਾਏ ਜਾਣਗੇ ਮੱਤੇਵਾਲ ਤਰਨਤਾਰਨ ਸਾਹਿਬ ਵਿੱਚ ਅਤੇ ਇੱਥੇ Kabaddi ਦਾ ਸੌ ਮੈਚ ਕਰਵਾਇਆ ਜਾਵੇਗਾ। ਭਾਈ ਲਖਵੀਰ ਸਿੰਘ Kabaddi ਕਲੱਬ ਘਰਿਆਲਾ ਅਤੇ ਮਾਝਾ Kabaddi ਕਲੱਬ ਘਰਿਆਲਾ ਦੀਆਂ ਟੀਮਾਂ ਆਪਸ ਵਿੱਚ ਖੇਡਣਗੀਆਂ ਤੇ ਲਾਈਵ ਚੱਲੇਗਾ ਪੰਜਾਬ ਲਾਈਵ ਵਨ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋ ਰਹੇ ਆ ਇਹ ਕਰਵਾਏ ਜਾਣਗੇ ਪਿੰਡ ਕਾਨਗੜ੍ਹ ਮਾਨਸਾ ਦੇ ਵਿੱਚ ਅਤੇ ਇੱਥੇ ਅੱਜ Kabaddi ਪਝੱਤਰ ਕਿਲੋ ਤੇ Kabaddi ਚਾਲੀ ਕਿਲੋ ਦੇ ਮੈਚ ਹੋਣਗੇ। Kabaddi ਪਝੱਤਰ ਕਿਲੋ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਆ, ਦੂਜਾ ਇਨਾਮ ਇੱਕੀ ਹਜ਼ਾਰ ਆ ਤੇ ਦੋ ਖਿਡਾਰੀ ਬਾਹਰੋਂ ਆ ਤੇ ਬੈਸਟਾਂ ਨੂੰ ਐਲ ਸੀ ਡੀ ਆ। ਅਤੇ Kabaddi ਚਾਲੀ ਕਿਲੋ ਦਾ ਪਹਿਲਾ ਇਨਾਮ ਇਕਹੱਤਰ ਸੌ, ਦੂਜਾ ਇਨਾਮ ਇਕਵੰਜਾ ਸੌ ਰੁਪਏ ਆ। ਇਸ ਤੋਂ ਅੱਗੇ Kabaddi ਦੇ ਮੈਚ ਹੋਣਗੇ ਪਿੰਡ ਬਾਜੜਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਇੱਥੇ Kabaddi ਸੰਤਾਲੀ ਕਿਲੋ ਤੇ ਪੈਂਹਠ ਕਿਲੋ ਦੇ ਮੈਚ ਹੋਣਗੇ। Kabaddi ਸੰਤਾਲੀ ਅਤੇ ਪੈਂਹਠ ਦੇ ਮੈਚ ਕਰਵਾਏ ਜਾਣਗੇ। ਸੰਤਾਲੀ ਇੱਕ ਪਿੰਡ ਇੱਕ ਬਾਹਰੋਂ ਖਿਡਾਰੀ ਖੇਡੇਗਾ। ਪਹਿਲਾ ਇਨਾਮ ਪੰਦਰਾਂ ਹਜ਼ਾਰ, ਦੂਜਾ ਇਨਾਮ ਗਿਆਰਾਂ ਹਜ਼ਾਰ ਹੋਵੇਗਾ। ਤੇ Kabaddi ਪੈਂਹਠ ਕਿਲੋ ਵੀ ਇੱਕ ਪਿੰਡ ਦੋ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇੱਕੀ ਹਜ਼ਾਰ, ਦੂਜਾ ਇਨਾਮ ਪੰਦਰਾਂ ਹਜ਼ਾਰ ਰੁਪਏ ਹੋਵੇਗਾ। ਤੇ ਲਾਈਵ ਚੱਲ ਸਕਦਾ Kabaddi ਜੰਕਸ਼ਨ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਹੋਣਗੇ ਮਾਨਕ ਫਗਵਾੜਾ ਦੇ ਵਿੱਚ। ਇੱਥੇ ਅੱਜ ਪਝੱਤਰ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਨਾਮ ਇਕੱਤੀ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀ ਨੂੰ ਘਿਓ ਦੇ ਪੀਪੇ ਦਿੱਤੇ ਜਾਣਗੇ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋ ਰਹੇ ਆ, ਇਹ ਕਰਵਾਏ ਜਾਣਗੇ ਪਿੰਡ ਕਾਲੇ ਕੇ ਬਰਨਾਲਾ ਦੇ ਵਿੱਚ। ਜਿਹੜੇ ਅੱਜ ਇੱਥੇ Kabaddi ਦੇ ਮੈਚ ਹੋਣਗੇ, ਇਹ ਹੋਣਗੇ Kabaddi ਓਪਨ, ਦੋ ਖਿਡਾਰੀ ਬਾਹਰੋਂ। ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਹੋਣਗੇ। ਤੇ ਬਾਕੀ Kabaddi ਸੱਤਰ ਕਿਲੋ ਦੇ ਵੀ ਇੱਥੇ ਅੱਜ ਮੈਚ ਕਰਵਾਏ ਜਾ ਰਹੇ ਆ। Kabaddi ਸੱਤਰ ਕਿਲੋ ਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ, ਦੂਜਾ ਇਨਾਮ ਗਿਆਰਾਂ ਹਜ਼ਾਰ ਰੁਪਏ ਹੋਵੇਗਾ ਤੇ ਲਾਈਵ ਚੱਲੇਗਾ ਇੱਕ ਦੋ ਤਿੰਨ ਲਾਈਵ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਕਰਵਾਏ ਜਾਣਗੇ ਕੁਲਾਰ, ਬਲਾਚੌਰ, ਸ਼ਹੀਦ ਭਗਤ ਸਿੰਘ ਨਗਰ। ਇੱਥੇ Kabaddi ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਤੇ ਦੂਜਾ ਇਨਾਮ ਇਕਿਆਸੀ ਹਜ਼ਾਰ ਰੁਪਏ ਹੋਵੇਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ ਤੇ ਲਾਈਵ ਚੱਲੇਗਾ Kabaddi ਤਿੰਨ ਸੌ ਪੈਂਹਠ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਹੋਣਗੇ ਪਿੰਡ ਕੋਹਲਾਰੀ ਕੋਲਹਾਰੀ ਮਾਨਸਾ ਦੇ ਵਿੱਚ ਅਤੇ ਇੱਥੇ ਅੱਜ ਵਜਨੀ Kabaddi ਦੇ ਮੈਚ ਹੋਣਗੇ। Kabaddi ਅੱਸੀ ਕਿਲੋ ਦੋ ਖਿਡਾਰੀ ਬਾਹਰੋਂ, ਪਹਿਲਾ ਇਨਾਮ ਇੱਕੀ ਹਜ਼ਾਰ, ਦੂਜਾ ਇਨਾਮ ਪੰਦਰਾਂ ਹਜ਼ਾਰ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ। ਤੇ ਬਾਕੀ Kabaddi ਪੰਤਾਲੀ ਕਿਲੋ ਦੇ ਮੈਚ ਹੋਣਗੇ, ਇੱਕ ਖਿਡਾਰੀ ਬਾਹਰੋਂ, ਪਹਿਲਾ ਇਨਾਮ ਇਕਤਾਲੀ ਸੌ, ਦੂਜਾ ਇਨਾਮ ਇਕੱਤੀ ਸੌ ਤੇ ਬੈਸਟਾਂ ਨੂੰ ਇੱਕ ਹਜ਼ਾਰ ਰੁਪਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਕਰਵਾਏ ਜਾਣਗੇ ਪਿੰਡ ਬੂਟ ਅਤੇ ਇੱਥੇ ਦੋਸਤੋ ਅੱਜ ਵਧੀਆ Kabaddi ਦੇ ਮੈਚ ਕਰਵਾਏ ਜਾ ਰਹੇ ਆ। ਛੇ ਕਲੱਬਾਂ ਖੇਡਣਗੀਆਂ, ਚੋਟੀ ਦੇ ਖਿਡਾਰੀ ਖੇਡਣਗੇ। ਪਹਿਲਾ ਇਨਾਮ ਇਕਿਆਸੀ ਹਜ਼ਾਰ ਆ, ਦੂਜਾ ਇਨਾਮ ਇਕਹੱਤਰ ਹਜ਼ਾਰ ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਹਰਾ ਨਸਲ ਦੀਆਂ ਮੱਝਾਂ ਦਿੱਤੀਆਂ ਜਾਣਗੀਆਂ ਤੇ ਲਾਈਵ ਚੱਲੇਗਾ Kabaddi ਤਿੰਨ ਸੌ ਪੈਂਹਠ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋ ਰਹੇ ਆ, ਇਹ ਹੋਣਗੇ ਫਿੱਡੇ ਕਲਾਂ ਫਰੀਦਕੋਟ ਦੇ ਵਿੱਚ। ਇੱਥੇ ਅੱਜ ਅਠੱਤੀ ਕਿਲੋ ਨਰੋਲ ਦੇ ਮੈਚ ਆ ਤੇ ਲੜਕੀਆਂ ਦੇ ਮੈਚ ਕਰਵਾਏ ਜਾ ਰਹੇ ਆ। ਵਜਨੀ Kabaddi ਦੇ ਮੈਚ ਹੋਣਗੇ ਇੱਥੇ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋ ਰਹੇ ਆ, ਇਹ ਹੋਣਗੇ ਖੋਸਾ ਕੋਟਲਾ, ਜ਼ਿਲ੍ਹਾ ਮੋਗਾ ਦੇ ਵਿੱਚ। ਇੱਥੇ ਅੱਜ Kabaddi ਪੈਂਹਠ ਕਿਲੋ ਦੇ ਮੈਚ ਆ, ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਗਿਆਰਾਂ ਹਜ਼ਾਰ, ਦੂਜਾ ਇਨਾਮ ਇਕਿਆਸੀ ਸੌ ਰੁਪਏ ਆ ਤੇ ਲਾਈਵ ਚੱਲੇਗਾ ਪੰਜਾਬ ਲਾਈਵ ਵਨ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋ ਰਹੇ ਆ, ਇਹ ਹੋਣਗੇ ਪਿੰਡ ਸੰਤ ਨਗਰ ਸਰਸਾ ਦੇ ਵਿੱਚ।
ਇੱਥੇ Kabaddi ਓਪਨ ਦੇ ਮੈਚ ਹੋ ਰਿਹਾ, ਤਿੰਨ ਖਿਡਾਰੀ ਬਾਹਰੋਂ। ਪਹਿਲਾ ਇਨਾਮ ਦੋ ਲੱਖ ਬਾਈ ਹਜ਼ਾਰ ਦੋ ਸੌ ਬਾਈ ਰੁਪਏ ਤੇ ਦੂਜਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਤੇ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਸੱਤੀ ਸੌ ਟਰੈਕਟਰ। ਤੇ ਬਾਕੀ ਜ਼ਿਲ੍ਹਾ ਵਾਰ ਦੇ ਮੈਚ ਵੀ ਕਰਵਾਏ ਜਾਣਗੇ। ਇਸ ਦੇ ਵਿੱਚ ਦੋ ਖਿਡਾਰੀ ਜ਼ਿਲ੍ਹੇ ਤੋਂ ਬਾਹਰ ਦੇ ਖੇਡ ਸਕਦੇ ਆ। ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਨਾਮ ਇਕੱਤੀ ਹਜ਼ਾਰ, ਬੈਸਟ ਨੂੰ L E D. Live kabaddi ਤਿੰਨ ਸੌ ਪੈਂਹਠ ਡੋਟ ਕਾਮ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਕਰਵਾਏ ਜਾਣਗੇ ਵਲਟੋਹਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇੱਥੇ Kabaddi ਪਝੱਤਰ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਸੋਲਾਂ ਹਜ਼ਾਰ, ਦੂਜਾ ਇਨਾਮ ਬਾਰਾਂ ਹਜ਼ਾਰ। ਤੇ Kabaddi ਓਪਨ ਦੇ ਮੈਚ ਵੀ ਹੋਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ। ਓਪਨ ਵਿੱਚ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ ਤੇ ਪਝੱਤਰ ਕਿਲੋ ਵਿੱਚ ਵੀ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ। ਪਝੱਤਰ ਕਿਲੋ ਦੇ ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਸੌ ਰੁਪਏ ਆ ਤੇ ਓਪਨ ਦੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਆ। ਲਾਈਵ ਚੱਲੇਗਾ ਪੰਜਾਬ ਲਾਈਵ ਵਨ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ Kabaddi ਦੇ ਮੈਚ ਹੋਣਗੇ, ਇਹ ਹੋਣਗੇ ਜੱਲੂਵਾਲ, ਅੰਮ੍ਰਿਤਸਰ। ਇੱਥੇ ਦੋਸਤੋ ਅੱਜ ਛੇ ਕਲੱਬਾਂ ਖੇਡਣਗੀਆਂ ਤੇ ਪਹਿਲਾ ਇਨਾਮ ਹੈਗਾ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਜਾਣਗੇ। ਤੇ ਲਾਈਵ ਚੱਲ ਸਕਦਾ ਇਸਦਾ Kabaddi ਤਿੰਨ ਸੌ ਪੈਂਹਠ ਡੋਟ ਕਾਮ ਦੇ ਜ਼ਰੀਏ। ਇਸ ਤੋਂ ਅੱਗੇ Kabaddi ਦੇ ਮੈਚ ਕਰਵਾਏ ਜਾਣਗੇ। ਪਿੰਡ ਹੋਵੇਗਾ ਡੱਲੇਵਾਲ, ਨੇੜੇ ਗੁਰਾਇਆ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਇੱਥੇ Kabaddi ਆਲ ਓਪਨ ਦੀਆਂ ਸੱਦੀਆਂ ਹੋਈਆਂ ਕਲੱਬਾਂ ਖੇਡਣਗੀਆਂ। ਪਹਿਲਾ ਇਨਾਮ ਇੱਕ ਲੱਖ ਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ ਆ। ਲਾਈਵ ਚੱਲੇਗਾ Kabaddi ਤਿੰਨ ਸੌ ਪੈਂਹਠ ਡੋਟ ਕਾਮ ਦੇ ਜ਼ਰੀਏ ਤੇ live kabaddi ਦੇ ਜ਼ਰੀਏ। ਤਾਂ ਇਹ ਸੀ ਦੋਸਤੋ ਅੱਜ ਦੇ ਬਹੁਤ ਸਾਰੇ Kabaddi ਦੇ ਮੈਚ, ਜਿੱਥੇ ਬਹੁਤ ਹੀ ਵਧੀਆ ਇਨਾਮ ਦਿੱਤੇ ਜਾ ਰਹੇ ਆ। ਉਮੀਦ ਕਰਦੇ ਹਾਂ ਕਿ ਆਪ ਨੂੰ ਵੀਡੀਓ ਚੰਗੀ ਲੱਗੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।